ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਹਰਾਜ। ਹਰਾਜ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਵੱਡਾ ਨਾਮ ਆ ਪਿੰਡ ਦਾ ਮਿੱਤਰੋ, ਤਲਵੰਡੀ ਭਾਈ ਸ਼ਹਿਰ ਦਾ ਇਹ ਗਵੰਡੀ ਜਿਹਾ ਪਿੰਡ ਹਰਾਜ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮਿੰਨੀ ਡੈਰੀ ਫਾਰਮ ਦੇ ਵਿੱਚ ਮੈਂ ਮੌਜੂਦ ਆ ਤੇ ਜਾਨਵਰ ਬਾਈ ਹੁਣਾਂ ਦੇ 6-7 ਵਿਕਾਊ ਆ, ਦੋ ਝੋਟੀਆਂ ਤੋਕੜਾ ਮਿੱਤਰੋ, ਇੱਕ ਦੋ ਗਾਂ, ਤਿੰਨ ਗਾਵਾਂ ਤੋਕੜਾ, ਇੱਕ ਤਿਆਰ ਗਾਂ। ਮੰਨ ਲਓ ਕਹਿਣ ਤੋਂ ਭਾਵ 6-7 ਜਾਨਵਰ ਤੁਹਾਨੂੰ ਮੈਂ ਵਿਖਾ ਦੇਣੇ ਇਸ ਵੀਡੀਓ ਦੇ ਵਿੱਚ। ਬੱਚੇ ਵਾਲੀਆਂ ਝੋਟੀਆਂ ਹੋਣਗੀਆਂ। ਕਹਿਣ ਤੋਂ ਭਾਵ ਇਹ ਆ ਵੀ ਬਾਈ ਨੇ ਤੋਕੜ ਮਾਲ ਇੱਕ ਵਾਰੀ ਸਾਰਾ ਕੱਢਣਾ ਵਾ ਮਿੱਤਰੋ। ਤੇ ਆਪਾਂ ਕਰਦੇ ਹਾਂ ਗੱਲਬਾਤ ਸਾਰੀ ਬਾਈ ਦੇ ਨਾਲ, ਕਿਹੜੇ ਜਾਨਵਰ ਦਾ ਕੀ ਮੁੱਲ ਆ, ਕੀ ਡਿਟੇਲ ਆ। ਆਓ ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਰਾ ਜੀ, ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਭਰਾ ਜੀ, ਵਧੀਆ, ਠੀਕ ਆ, ਸਾਰੇ ਵਧੀਆ, ਸੁੱਖ ਸਾਂ ਜੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਵੱਡੇ ਬਾਈ, ਜਾਨਵਰ ਅੱਜ ਕਿੰਨੇ ਦਿਖਾਉਣੇ ਆ?
ਅੱਜ ਜੀ ਚਾਰ ਗਾਵਾਂ ਜੀ ਆਪਣੇ ਕੋਲੇ, ਦੋ ਮਈਆਂ ਤੋਕੜਾਂ ਜੀ।
ਦੋ ਝੋਟੀਆਂ।
ਹਾਂਜੀ,
ਸਾਰਾ ਮਾਲਕਾ ਬੜਾ ਡੈਰੀ ਦਾ ਹੀ ਆ ਹਨਾ?
ਆਪਣਾ ਆਪਦਾ ਜੀ, ਘਰ ਦੀਆਂ ਝੋਟੀਆਂ, ਪਹਿਲਾ ਸੂਆ।
ਠੀਕ ਆ ਵੀਰੇ।
ਹਾਂਜੀ
ਅੱਛਾ, ਸ਼ੁਰੂਆਤ ਕਰਾਂਗੇ ਆਪਾਂ ਵੱਡੀ ਗਾਂ ਤੋਂ ਹੀ ਇਹਦੇ ਤੋਂ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਤੀਜੇ ਸੂਏ ਬਾਈ ਜੀ, ਘਰ ਦੀ ਵੱਛੀ ਆਪਣੀ ਪਾਲੀ ਆਪਦੀ।
ਪਾਲੀ ਹੋਈ ਘਰ ਦੀ।
ਹਾਂਜੀ, ਇਹਦੇ 5 10 ਤਰੀਕ ਨੂੰ ਦਿਨ ਪੂਰੇ ਆ ਜੀ, 5-4 ਉੱਤੇ ਵੀ ਲੈਂਦੀ, 10 ਦਿਨ ਪਏ ਆ ਪੂਰਾ, ਜਾਣੀ ਕਿ ਖੁੱਲੂਗੀ ਗਾਂ ਜੀ।
ਤੇ ਕਿੰਨੇ ਦਿਨ ਪਏ ਬ੍ਰਦਰ ਇਹਦੇ ਹਜੇ? ਹਾਂ, ਵੀ ਮੰਨ ਲਓ ਹਜੇ 10 ਤੋਂ 15 ਦਿਨਾਂ ਦੀ ਕੱਚੀ ਗੱਲ। ਠੀਕ ਆ, ਬਣਦੀ ਬਣਾਉਂਦੀ ਚੰਗੀ ਆ ਥੱਲੋਂ।
ਮੈਂ ਨਾ ਫੁੱਲ ਜੀ ਫੁੱਲ।
ਠੀਕ ਆ, ਦੁੱਧ ਕਿੰਨਾ ਚੋਂਦਾ ਰਿਹਾ ਵੀਰੇ?
ਦੁੱਧ ਇਹਦਾ 26-27 ਕਿਲੋ ਆਪਾਂ ਚੋਇਆ, ਐਤਕੀ 30 ਕਿਲੋ ਆ, ਜਾਣੀ ਕਿ ਪਰ ਨਾਲੋਂ ਬਹੁਤ ਸੰਭੀ ਹੈਗਾ।
ਠੀਕ ਆ ਵੀਰੇ, ਵੀ ਤੈਨੂੰ ਐਤਕੀ ਮਾਣ ਆ ਜਾਣੀ ਕਿ ਕਹਿਣ ਤੋਂ।
ਹਾਂਜੀ, ਮਾਣ ਆਪਾਂ ਨੂੰ ਫੁੱਲ।
ਠੀਕ ਆ। ਅੱਛਾ, ਇਹਦੇ ਟੀਕਾ ਕਿਹੜਾ ਭਰਵਾਤਾ ਫਿਰ ਵੀਰੇ?
ਟੀਕਾ ਆਪਣਾ ABS ਦਾ ਭਰਾਇਆ ਜੀ।
ABS ਦਾ ਭਰਾਇਆ ਹੋਇਆ।
ਹਾਂਜੀ, ਦੇਣਾ ਵੀ ਵੱਛੀ ਦੇਣੀ ਇਹਨੇ, ਵੱਛੀ ਨੇ ਦਿੰਦੀ ਗਾ।
ਠੀਕ ਆ, ਠੰਡੀ ਸੀਲ ਪੂਰੀ ਆ ਚੋਣ। ਠੀਕ ਆ, ਸੈਕਸਡ ਆ।
ਹਾਂਜੀ,
ਠੀਕ ਆ। ਅੱਛਾ ਵੀਰੇ, ਇਹਦਾ ਰੇਟ ਫਿਰ?
ਰੇਟ ਇਹਦਾ 1.40 ਹੈ ਜੀ, ਕਰ ਦਿਆਂਗੇ ਬਾਈ ਜੀ।
140 ਮਾਨਤਾਨ ਵਿੱਚੋਂ ਵੀਰੇ। ਠੀਕ ਆ, ਤੋਰੀ ਵੀਰੇ ਕੱਢੀ ਬਾਹਰ ਨੂੰ ਭਰਾ।
ਹਾਂਜੀ, ਦੁੱਧ ਆਪਾਂ ਭਰਾ ਜੀ ਚਵਾ ਕੇ ਦੇ ਦਿਆਂਗੇ, ਐ ਨਹੀਂ ਗੱਲ ਕੋਈ।
ਠੀਕ ਆ ਵੀਰੇ। ਲੈ ਮਿੱਤਰੋ, ਦੁੱਧ ਭਾਵੇਂ ਤੁਸੀਂ ਚੋ ਕੇ ਲੈ ਜਾਓ ਬਾਈਆਂ ਦਾ।
ਹਾਂਜੀ ਹਾਂਜੀ, ਆ ਜਾ ਪੁੱਤ, ਆ ਜਾ।
ਤੀਜਾ ਸੂਆ ਇਹਨੇ ਸੂਣਾ ਵਾ ਕਰਮ ਵਾਲੀ ਨੇ। ਥੱਲੋਂ ਬਣਦੀ ਬਣਾਉਂਦੀ ਬਹੁਤ ਆ ਇਹ ਕਰਮ ਵਾਲੀ, ਕਿਉਂਕਿ ਹਜੇ 10 ਦਿਨ ਇਹਦੇ ਗਿਣਤੀ ਵਾਲੇ ਪਏ ਆ। ਤੇ ਜੇ 5-4 ਦਿਨ ਉੱਪਰ ਲੈ ਗਈ ਤਾਂ 10 ਤੋਂ 15 ਦਿਨਾਂ ਦੀ ਕੱਚੀ ਗਿਣ ਕੇ ਆਈਡੀਆ ਲਾਇਆ ਜੇ ਇਹਦਾ ਕਰਮ ਵਾਲੀ ਦਾ।
ਉਰੇ ਆ ਪੁੱਤਰ।
ਵੱਡੀ ਵੱਡੀ ਪੋਹ ਦਾ ਵੈੜ ਜਾਣ ਵਾਲੀ ਆ, ਲਹੂ ਪਾਣੀ ਪੂਰੇ ਓਕੇ ਦੀ ਰਿਪੋਰਟ ਆ ਜਮਾ। ਕਹਿਣ ਤੋਂ ਭਾਵੇਂ ਆ ਵੀ ਲਿੱਸੀ ਫਿੱਕੀ ਨਹੀਂ ਗੀ, ਵਜਨ ਬਹੁਤ ਆ ਵੈੜ ਦੇ ਵਿੱਚ। ਤੇ ਬਾਕੀ ਬਈ ਵੱਛੀਆਂ ਦਿੰਦੀ ਆ ਇਹ ਬਾਈਆਂ ਦਾ। ਤੇ ABS ਦੇ ਸੀਮਨ ਤੋਂ ਇਹ ਗੱਭਣ, ਥਣ ਥਣੋਟੇ ਨੂੰ ਚੰਗਾ ਲੱਗਾ ਹੋਇਆ। ਮੰਨ ਲਓ ਕਹਿਣ ਤੋਂ ਭਾਵੇਂ ਵੀ ਰੇਲ ਗੱਡੀ ਦਾ ਡੱਬੇ ਜਿੱਡੀ ਆ, ਇਹ ਗੱਲ ਨੋਟ ਰੱਖਿਆ ਜੇ, ਵੱਡੀ ਵੱਡੀ ਤੇ ਜਾਣ ਵਾਲੀ ਵੈੜ ਆ। ਅੱਛਾ ਵੀਰੇ, 2 ਨੰਬਰ ਤੇ ਜਿਹੜੀ ਕਾਲੀ ਗਾਂ ਇੱਧਰ ਖੜੀ।
ਆ ਜੀ, ਇਹ ਹਲੇ 13-14 ਕਿਲੋ ਦੁੱਧ ਆ ਜੀ।
ਹਾਂਜੀ, ਠੀਕ ਆ ਵੀਰੇ, ਕੱਲ ਨੂੰ ਮਹੀਨਾ ਹੋ ਜਾਣਾ ਟੀਕਾ ਭਰਾਏ ਨੂੰ।
ਟੀਕਾ ਭਰਾਏ ਨੂੰ ਕੱਲ ਨੂੰ ਮਹੀਨਾ ਹੋ ਜਾਣਾ। ਹਾਂਜੀ, ਸ਼ਾਇਦ ਰਹਿ ਵੀ ਸਕਦੇ।
ਸੂਈ ਕਿੰਨੇ ਟਾਈਮ ਦੀ ਹੋਊਗੀ ਵੀਰੇ?
ਸੂਈ ਨੂੰ 4 ਮਹੀਨੇ ਹੋ ਗਏ।
4 ਮਹੀਨੇ।
ਹਾਂਜੀ, ਬੱਚਾ ਨੇ ਬੱਚਾ ਸੀਗਾ, ਬੱਚਾ।
ਬੱਚਾ ਇਹਦਾ ਹੈ ਨਹੀਂ ਫਿਰ ਵੀਰੇ? ਠੀਕ ਆ। ਤੇ ਠੰਡੀ ਸੀ ਚੋਣ ਚਾਣ ਨੂੰ ਬਾਈ?
ਹਾਂਜੀ, ਜ਼ਿਆਦਾਤਰ ਬੱਚੇ। ਮੈਂ ਨਾ ਠੰਡੀ ਸੀਲ ਫੁੱਲ ਯਾਰ, ਆਪਣੇ ਤੋਂ ਜਿਹੜੀ ਮਰਜ਼ੀ ਗਾਂ ਲੈ ਜਾਏ ਕੋਈ, 20 ਤੋਂ ਤਾਂ ਚੱਲਣ ਵਾਲੀ 23-24 ਕਿਲੋ ਨੂੰ ਹੱਥ ਮਾਰੂ, ਬਾਹਰ ਵਾਲੀਆਂ ਆਪਣੇ ਕੋਲ।
ਉਹ ਦੁੱਧ ਕਿੰਨਾ ਦੇ ਗਈ ਤਾਂ? ਮਟ ਕਹਿਣ ਤੋਂ 20 ਤੋਂ ਬਾਹਰ ਵਾਲੀਆਂ ਸੀ। ਠੀਕ ਆ ਬਾਈ।
ਹਾਂਜੀ,
ਅੱਛਾ, ਤੇ ਇਹ ਫਿਰ ਸ਼ਾਮ ਨੂੰ ਭਰਤਾ ਪਹੁੰਚ ਜਾਂਦੀ ਹੋਣੀ ਫਿਰ ਹਨਾ?
ਮੈਂ ਨਾ ਚੋ ਕੇ ਲੈ ਜੇ ਅਗਲਾ ਤਸੱਲੀ ਕਰਕੇ।
ਤੇ ਥਣ ਵੱਧ ਘੱਟ ਤਾਂ ਨਹੀਂ ਕੋਈ?
ਮੈਂ ਕਿਹਾ ਧਾਰ ਗਰੰਟੀ ਫੁੱਲ ਹੋਊ ਆਪਣੀ ਕਿਸੇ ਵੀ ਗਾਂ ਦੀ।
ਠੀਕ ਆ ਵੀਰੇ।
ਹਾਂਜੀ, ਇਹਦਾ ਰੇਟ ਸਾਹਿਬ ਜੀ 50,000 ਰੁਪਇਆ ਕਰ ਦਿਆਂਗੇ ਸਾਹਿਬ ਜੀ।
ਇਹਦਾ ਰੇਟ ਬਾਈ ਫਿਰ? ਠੀਕ ਆ, ਮਾਣ ਤਾਣ ਵਿੱਚੋਂ ਬਾਈ। ਤੋਰੀ ਵੀਰੇ ਕੱਢੀ ਬਾਹਰ ਨੂੰ ਭਰਾ ਜੀ ਨੂੰ। ਲੈ ਵੀ ਮਿੱਤਰੋ, 50,000 ਰੁਪਈਆਂ ਦੀ ਡਿਮਾਂਡ ਆ, 13 ਕਿਲੋ ਦੁੱਧ ਆ, 4 ਮਹੀਨੇ ਦੀ ਸੂਈ ਆ, 1 ਮਹੀਨਾ ਹੋ ਗਿਆ ਇਹ ਆਈ ਹੋਈ ਨੂੰ ਇਹਦੀ ਨੂੰ।
ਹਾਂਜੀ
ਵੀ ਮੰਨ ਲਓ ਹਜੇ ਚੈੱਕ ਪਾਸ 'ਚ ਤਾਂ ਨਹੀਂ ਆਉਂਦੀ ਕਰਮ ਵਾਲੀ।
ਹਾਂਜੀ,
ਲਿਆ ਵੀਰੇ, ਮੋੜ ਲਿਆ ਬਾਈ।
ਜਾਣੀ ਕਿ ਰਹਿਣ ਦੇ ਚਾਂਸ ਹੈਗੇ ਇਹਦੇ।
ਸੂਆ ਤੀਜਾ ਹੀ ਹੋਊਗੀ ਵੀਰੇ ਇਹ ਵੀ ਹਨਾ?
ਤੀਜਾ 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 ਜੀ।
ਠੀਕ ਆ ਵੀਰੇ।
ਆਹ ਦੂਜਾ ਸੂਆ ਵੈੜ ਆ ਜੀ,
2 ਨੰਬਰ ਤੇ ਆ ਜਿਹੜੀ ਵੀਰੇ, 3 ਨੰਬਰ ਤੇ ਆ ਦੂਜਾ ਸੂਆ, ਇਹਦੇ ਸਾਲ ਦੁੱਧ ਵੀਰੇ
ਇਹ ਦੂਜਾ ਸੂਆ ਵੈੜ ਆ ਜੀ। ਹਾਂਜੀ, ਘਰ ਦੀ ਆਪਣੀ, ਇਹਦੇ ਥੱਲੇ 15 ਕਿਲੋ ਜੀ।
ਕੰਡੇ ਵਾਲਾ।
ਹਾਂਜੀ, ਇਹਨੂੰ ਸੂਈ ਨੂੰ 3 ਮਹੀਨੇ ਹੋਏ ਸਿਰਫ।
ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਠੀਕ ਆ, ਤੇ ਟੀਕਾ
ਟੀਕਾ ਨਹੀਂ, ਇਹ ਪਹਿਲੇ ਟੀਕੇ ਤੇ ਰਹੀ ਨਹੀਂ, 1.5-2 ਮਹੀਨੇ ਤੋਂ ਬਣ ਗਈ ਤੇ ਮੁੜ ਕੇ ਇਹ ਹੁਣ ਦਵਾਈ ਰਖਾਈ ਹੈ।
ਹੁਣ ਇਹਦੇ ਦਵਾਈ ਭਰਾਈ ਹੋਈ ਹੈ।
ਹਾਂਜੀ, 3 ਦਿਨ ਦਵਾਈ ਰੱਖੀ ਹੈ।
ਠੀਕ ਆ ਵੀਰੇ।
ਹਾਂਜੀ,
ਤੇ ਇਹਦੇ ਦੁੱਧ 15 ਕਿਲੋ ਤਿਆਰ ਆ ਹੈ।
ਦੁੱਧ 15 ਕਿਲੋ ਤਿਆਰ ਆ ਜੀ ਇਹਦਾ।
ਠੀਕ ਹੈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ 50 ਦੀ ਇਹ ਦੇ ਦਾਂਗੇ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਵੱਡੀ ਵੱਡੀ ਵੈਰ ਇਹ ਵੀ ਪੂਰੀ ਆ, 15 ਕਿਲੋ ਦੁੱਧ ਐਨ ਕੰਡੇ ਵਾਲਾ ਇਹਦੇ ਥੱਲੇ ਤੇ।
ਹਾਂ, ਵੈੜ ਬਹੁਤ ਚੰਗੀ ਹੈ। ਹਾਂਜੀ,
ਅੱਧੇ ਕੋਈ ਦੋਵੇਂ ਲੈ ਲਵੇ ਭਰਾ, ਫਿਰ ਮਾਨਤਰ ਖੁੱਲਾ ਕਰ ਦੇਗਾ।
ਕਰ ਦਿਆਂਗੇ ਸਾਹਿਬ ਜੀ।
ਠੀਕ ਆ ਵੀਰੇ। ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ ਪਿਓਰ ਰੀਜਨਲ
ਠੀਕ ਆ, ਪਿੱਛੋਂ ਇਹਨੂੰ ਕਰੀਏ ਨਾ ਲੇਵਾ ਵਿਖਾ ਦਈਏ ਇੱਕ ਵਾਰੀ। ਹਾਂ, ਆਹ ਕਿੱਲੇ ਤੇ ਬਣਦੇ ਨੇ। ਲੈ ਵੀ ਮਿੱਤਰੋ, ਇਹ 3 ਨੰਬਰ ਤੇ ਗਾਂ ਵਾ ਜਿਹੜੀ ਤੁਸੀਂ ਹੁਣ ਵੇਖਦੇ ਪਏ। ਬਣਦੇ ਵੀਰੇ, ਮੋੜ ਦੇ। ਇਹਨੇ ਫਿਰ 20 ਤੋਂ ਬਾਹਰ ਹੀ ਦੁੱਧ ਦਿੱਤਾ ਤਾਜੀ ਨੇ, 23 24।
23-24
ਠੀਕ ਆ, ਥੱਲੋਂ ਦਾ ਫਿਰ ਪੂਰੀ ਬਣ ਜਾਂਦੀ ਹੋਣੀ ਹਨਾ ਬਾਈ?
ਪੂਰੀ ਵਧੀਆ ਮੈਨ ਆ ਜੀ, ਵਧੀਆ। ਜਾਣੀ ਕਿ ਇਹ ਥੋੜੀ ਪੱਕੇ ਬਹਾਨੇ ਦੀ ਆ ਗਾਂ ਤੇ ਪੂਰੀ ਸੀਲ ਯਾਰ, ਜਿਵੇਂ ਮਰਜੀ ਆਪਣੀਆਂ ਝੋਟੀਆਂ ਥੱਲੇ ਵੀ ਦੋ ਦੋ ਜਣੇ ਪੈਣਗੇ ਤੇ ਗਾਵਾਂ ਥੱਲੇ ਤਾਂ ਬਹਿਣਾ ਹੀ ਬਹਿਣਾ।
ਫਿਕਸ ਲੇਵੇ ਦੀ ਆ। ਠੀਕ ਆ ਬਾਈ। ਅੱਛਾ ਠੀਕ ਆ। ਅੱਛਾ, ਤਿੰਨ ਜਿਹੜੀ ਤੇ 4 ਨੰਬਰ ਤੇ ਝੋਟੀ ਖੁਰਲੀ ਨਾਲ ਖੜੀ ਆ ਵੀਰੇ।
ਇਹ ਪਹਿਲਾ ਸੂਆ ਸੂਈ ਆ ਰੀਜਨਲ, 3 ਸਾਲਾਂ ਦੀ ਸੂਪੀ ਸੀ, ਹੁਣ ਐਤਕੀ ਸੂਣ ਚ ਬਣਨ ਚ ਲੇਟ ਆ, ਜਾਣੀ ਕਿ 6 ਮਹੀਨੇ 7 ਹੋ ਗਏ ਸੂਈ ਨੂੰ, 6 ਮਹੀਨੇ, ਠੀਕ ਆ ਕਿ ਨਹੀਂ?
ਠੀਕ ਆ ਬਾਈ। ਠੀਕ ਆ, ਠੀਕ ਆ ਬਾਈ। ਠੀਕ ਆ, ਬਣੀ ਨਹੀਂ ਹਜੇ।
ਟੀਕਾ ਭਰਾਇਆ ਇਹਦੇ, ਟੀਕਾ ਭਰਾਏ ਨੂੰ ਕੋਈ 20 ਦਿਨ ਹੀ ਹੋਏ ਆ।
ਠੀਕ, ਕਿੰਨਾ ਚਿਰ ਹੋ ਗਿਆ ਟੀਕਾ? ਠੀਕ ਹੈ, ਕੱਟਾ ਕੇ ਕੱਟੀ ਇਹਦੇ ਮਗਰ?
ਇਹਦੇ ਬਲੀ ਦਾ ਟੀਕਾ ਭਰਾਇਆ, ਇਹਦੇ ਕੱਟੀ ਮਗਰ ਜੀ।
ਇਹਦੇ ਮਗਰ ਬਲੀ ਦਾ ਸੀਮਨ, ਕੱਟੀ ਮਗਰ ਹੈ।
ਹਾਂਜੀ,
ਠੀਕ ਆ ਵੀਰੇ, ਠੀਕ ਆ। ਅੱਛਾ, ਤੇ ਚਵਾਈ ਚਵਾਈ ਦੀ ਕਿਵੇਂ ਵੀਰੇ?
ਇੱਕ ਨੰਬਰ ਯਾਰ, ਦੋਨੇ ਪਾਸੇ ਬਹਿ ਕੇ ਚੋਈ ਜਾਵੇ ਜਿਹੜਾ ਮਰਜੀ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ ਹਾਂਜੀ,
ਤੇ ਮਤਲਬ ਬਣਦੀ ਚਵਾਈ ਚਵਾਈ ਦੀ ਓਕੇ ਸੀਲ ਆ ਚੋਣ ਚ?
ਮੈਂ ਨਾ ਗਰੰਟੀ ਫੁੱਲ ਆਪਣੀ ਯਾਰ ਝੋਟੀ ਇਹਦਾ ਗਹਿਣਾ ਵਾ
ਠੀਕ ਆ ਵੀ, ਮੰਨ ਲਾ ਲਾਂਭਾ ਤਾਂ ਨਹੀਂ ਆਉਂਦਾ ਹੈ। ਠੀਕ ਆ ਵੀਰੇ, ਇਹਦਾ ਰੇਟ ਬਾਈ?
55,000 ਦੀ ਦੇ ਦਾਂਗੇ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਬੱਚੇ ਵਾਲੀ ਝੋਟੀ ਆ, 55,000 ਦੇ ਵਿੱਚ ਮਿਲ ਜਾਣੀ ਆ ਤੁਹਾਨੂੰ। ਥੱਲੋਂ ਥੱਲੋਂ ਝੋਟੀ ਬਲੀ ਦੇ ਸੀਮਨ ਤੋਂ ਗੱਭਣ ਕਰਵਾਈ ਹੋਈ ਆ ਬਾਈ ਨੇ।
ਮਾੜਾ ਜਿਹਾ ਐਂ ਬਾ ਤੁਹਾਡੇ ਤੋਂ ਡਰਨਾ ਇਹਨਾਂ ਨੇ ਤੇ ਭਲਾ ਤਿੰਨ ਜਣੇ ਬਈ ਯਾਰ।
ਤੇ ਬਾਕੀ ਝੋਟੀ ਬਣਦੀ ਤਣਦੀ ਆ ਬਈ, ਮੂੰਹ ਮੱਥੇ ਲੱਗਦੀ, ਸਿੰਗ ਮੱਥੇ, ਮੂੰਹ ਮੱਥੇ ਸੋਹਣੀ ਸੁਨੱਖੀ ਆ।
ਹਾਂਜੀ
ਕਹਿਣ ਤੋਂ ਭਾਵ ਇਹ ਆ ਵੀ ਜਦੋਂ ਰਲ ਗਈ ਗਾਂ ਤਿਆਰ ਹੋ ਗਈ ਬਾਈ, ਉਦੋਂ ਲੱਖ ਰੁਪਈਏ ਦੀ ਝੋਟੀ ਤਿਆਰ ਹੋ ਜੂਗੀ। ਮਗਰ ਕੱਟੀ ਆ ਜਾਣੀ ਇਹਦੇ ਤੇ ਝੋਟੀ ਚੰਗੀ, 6 ਮਹੀਨੇ ਦੀ ਸੂਈ ਆ।
ਹਾਂਜੀ, ਡੂੜ ਦੀ ਜਦੋਂ ਮਰਜੀ।
ਲੈ ਪੁੱਤ, ਇਹਦਾ ਲੇਵਾ ਵਿਖਾ ਦੀ, ਝੋਟੀ ਥੱਲੋਂ ਥੱਲੋਂ ਬੜੀ ਚੰਗੀ ਆ, ਐਨ ਨਜ਼ਦੀਕ ਤੋਂ ਕਰਕੇ ਪੂਰੀ ਰੂਹ ਨਾਲ ਵਿਖਾ ਦੇ ਕੇ ਇਹਨਾਂ ਦੀ ਕਰਮ ਵਾਲੀ ਨੂੰ।
ਹਾਂਜੀ, ਆ ਲੈ ਯਾਰ, ਜਿਵੇਂ ਮਰਜੀ ਨਾ ਇਹਦਾ ਹੁਣ ਇਹ ਵੀਰ ਤੋਂ ਡਰਨਾ, ਦੋ ਜਣੇ ਤਿੰਨ ਜਣੇ ਬਹਿ ਜਾਓ, ਦੋ ਜਣੇ ਬਹਿ ਜਾਓ।
ਅੱਛਾ ਵੀ ਦੋਵੇਂ ਮਿਲਦੀ ਦੋਵੇਂ ਟਾਈਮ ਹੀ ਆ ਵੀਰੇ? ਠੀਕ ਆ ਵੀਰੇ।
ਹਾਂਜੀ,
ਅੱਛਾ, 4 5 ਨੰਬਰ ਤੇ ਜਿਹੜੀ ਝੋਟੀ ਆ ਬਾਈ, ਇਹ ਵੀ ਪਹਿਲਾਂ ਹੀ ਆ।
ਇਹ ਵੀ ਪਹਿਲਾ ਸੂਏ। ਹਾਂਜੀ
ਅੱਛਾ, ਇਹ ਜਫਰਾਬਾਦੀ 'ਚ ਵੱਧ ਪੈਂਦੀ ਆ ਹਨਾ?
ਹਾਂਜੀ ਹਾਂਜੀ, ਦੋਨੇ ਪਾਸੇ ਬਹਿਣਾ, ਦੋ ਸਾਰੇ ਪਸ਼ੂਆਂ ਦੇ ਅਸੀਂ ਦੋਵੇਂ ਪਾਸੇ ਬਹਿਣਾ।
ਇਹ ਤਾਜ਼ੀਆਂ ਦੁੱਧ ਕਿੰਨਾ ਕਿੰਨਾ ਦੇ ਗਏ ਝੋਟੀ?
12-12 ਕਿਲੋ ਪਹਿਲੇ ਸੂਏ ਨੇ ਦਿੱਤਾ, ਐਵੇਂ ਕਹਿਣ ਦੀਆਂ ਗੱਲਾਂ ਨਹੀਂ।
ਠੀਕ ਆ ਵੀਰੇ। ਤੇ ਇਹ ਵੀ ਬਣੀ ਹੋਈ ਆ ਬਾਈ ਹੁਣ?
ਹਾਂਜੀ, ਇਹ ਕੱਲ ਹੀ ਬਣਾ ਕੇ ਲੈਂਦੀ ਝੋਟੇ ਤੋਂ ਡਾਇਰੈਕਟ ਕ੍ਰੋਸ ਆ।
ਅੱਛਾ, ਇਹ ਕੱਲ ਹੀ ਬਣੀ। ਇਹਦੇ ਮਗਰ ਕੱਟਾ?
ਹਾਂਜੀ, ਕੱਟਾ ਇਹਦੇ ਮਗਰ ਪਰਲਾ, ਇਹਦੇ ਥੱਲੇ ਹੁਣ 6-6 ਕਿਲੋ ਇਹ ਦੋਵੇਂ ਥੱਲੇ।
ਠੀਕ ਹੈ। ਇਹਦੇ ਥੱਲੇ ਦੁੱਧ ਵੀਰੇ? ਦੋਵਾਂ ਥੱਲੇ।
ਹਾਂਜੀ
ਤੇ ਇਹ ਬਣੀ ਕੱਲ ਬਣੀ, ਇਹ ਜਫਰਾਬਾਦੀ ਵਾਲੀ ਮੈਂ ਇਹਦੇ ਵਿੱਚੋਂ ਪੈਦਾ ਹੋਈ ਸੀ,
ਹਾਂਜੀ ਹਾਂਜੀ, ਇਹਦੀ ਮਾਂ ਵੀ ਐਵੇਂ ਸੀ।
ਇਹ ਵੀ ਸੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ ਬਈ, ਇਹਨੂੰ ਕੱਢੀ ਬਾਹਰ ਨੂੰ ਇਹਨੂੰ।
ਲੈ ਵੀ ਮਿੱਤਰੋ, ਪਹਿਲਾਂ ਨਹੀਂ ਝੋਟੀ ਇਹ ਆ ਕਰਮਾਂ ਵਾਲੀ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਉਹਨੇ ਦੀ ਇਹ ਦੇ ਦਾਂਗੇ ਯਾਰ।
55 ਦੀ ਵੀ ਇੱਕ 10 ਦਾ ਜੋੜਾ ਬਣਦਾ, ਮਾਨਤਾਨ ਕਰ ਦਿਆਂਗੇ।
ਹਾਂ, ਜੇ ਬਣ ਕਰ ਦਿਆਂਗੇ ਮਾਨਤਾਨ ਯਾਰ। ਇਹਦਾ ਮਜਬੂਰੀ ਕਰਕੇ ਵੇਚਦਾ ਹੁਣ ਝੋਟੀਆਂ, ਇਹਦਾ ਮੈਂ ਪੁੱਤਾਂ ਨੂੰ ਪਾਲੀਆਂ ਸੀ।
ਠੀਕ ਆ। ਠੀਕ ਆ ਵੀਰੇ।
ਹਾਂਜੀ, ਚੰਗੀਆਂ ਸੀਗੀਆਂ।
ਨਹੀਂ ਚੰਗੀਆਂ ਝੋਟੀਆਂ ਬਾਈ ਯਾਰ।
ਇਹਦਾ ਹਜੇ ਤੁਸੀਂ ਜੋ ਤਿਆਰ ਹੋਈਆਂ ਨਾ ਝੋਟੀਆਂ, ਤੇ ਅਗਲਾ ਆਪਾਂ ਨੂੰ ਲਿਜਾਣ ਵਾਲਾ ਯਾਦ ਕਰੂਗਾ ਜੇ ਲੈ ਜੇ ਤਾਂ ਕੋਈ।
ਲੇਵੇ ਭਾਂਡੇ ਬਹੁਤ ਬਣਾਉਂਦੀਆਂ।
ਮੈਂ ਕਹਿੰਦਾ ਯਾਰ ਅਗਲਾ
ਮੈਨੂੰ ਮੈਂ ਕੱਟੀ ਤਾਂ ਮੈਂ ਉਦੋਂ ਵੀ ਵੇਖੀ ਜਦੋਂ ਪਹਿਲਾਂ ਵੀਡੀਓ ਬਣਾ ਕੇ ਗਿਆ ਸੀ।
ਹਾਂ ਗੱਲਾਂ ਗਾਂ ਕਰਾ ਦਾਂਗੇ ਆਪਾਂ, ਐਵੇਂ ਕਹਿਣ ਦੀਆਂ ਗੱਲਾਂ ਨਹੀਂ।
ਹਾਂ ਠੀਕ ਹੈ। ਆ 6 ਨੰਬਰ ਤੇ ਜਿਹੜੀ ਗਾਂ ਆ ਵੀਰੇ, ਉਹ ਵੀ ਦੱਸ ਦੀ ਮਾੜਾ ਜਿਹਾ।
ਇਹਦੇ ਥੱਲੇ 9-10 ਕਿਲੋ ਦੁੱਧ ਆ ਜੀ।
ਠੀਕ ਹੈ, ਇੱਕੋ ਬੜਾ ਝੋਟੀ ਵਿਖਾ ਲਈ ਆਪਾਂ ਰੂਹ ਨਾਲ।
ਹਾਂਜੀ,
ਆਇਆ ਹੁਣ ਦੱਸੀ ਵੀਰੇ, ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹਦੇ ਥੱਲੇ 9-10 ਕਿਲੋ ਦੁੱਧ ਆ ਜੀ।
9-10 ਕਿਲੋ।
ਹਾਂਜੀ, ਚਵਾਈ ਚੂਈ ਦੀ ਕਿਸੇ ਚ ਕੋਈ ਵਾਧ ਘਾਟ ਹੋਵੇ ਆਪਾਂ ਬੈਠੇ ਕਿਸੇ ਪਸ਼ੂ ਚ ਆਪਣੇ।
ਤੇ ਚਵਾਈ ਚਵਾਈ ਦੀ ਵੀਰੇ? ਠੀਕ ਆ ਬਾਈ। ਠੀਕ ਹੈ, ਇਹਦਾ ਰੇਟ ਬਾਈ ਗਾਂ ਦਾ?
ਇਹਦਾ ਰੇਟ ਕਰ ਦਿਆਂਗੇ 30,000 ਰੁਪਈਆ।
ਲਿਆਈ ਬਾਈ ਕੱਢੀ ਬਾਹਰ। ਲੈ ਮਿੱਤਰੋ, ਇਹਦੀ ਡਿਮਾਂਡ 30। ਇਹ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਵੀਰੇ?
ਬਸ 4 4 5 ਲਾ 5 ਲਾ ਲਓ, 5 ਮਹੀਨੇ ਲਾ ਲਓ।
ਠੀਕ ਆ ਵੀਰੇ।
ਇਹ 23-24 ਕਿਲੋ ਨੂੰ ਨਾ ਦੇਵੇ ਚੱਡਾ ਮੈਂ ਨਾ ਫਸੀ ਨਾ ਫਿਰੇ ਤੇ ਆਪਾਂ ਕਹਿ ਦਾਂਗੇ ਜੇ ਬਣ ਜੇ ਕੋਲ।
ਠੀਕ ਆ ਬਾਈ। ਬਣ ਲਾ ਇਹਨੂੰ ਸੂਈ ਨੂੰ 3-4 ਮਹੀਨੇ ਹੋ ਗਏ ਕਿ ਵੱਧ?
ਨਹੀਂ ਨਹੀਂ, 5 ਹੋ ਗਏ ਐਵੇਂ।
5 ਮਹੀਨੇ। ਬੱਚਾ ਇਹਦਾ ਵੀਰੇ?
ਹਾਂਜੀ, ਬੱਚਾ ਆਪਣੇ ਕੋਲ ਜ਼ਿਆਦਾਤਰ 9 ਬੱਚੇ ਦੇ ਦੇ ਗਾਈਆਂ ਨੇ, ਬੱਚਾ ਆਪਾਂ ਰੱਖਦੇ ਨਹੀਂ।
ਬੱਚਾ ਹੈ ਨਹੀਂ ਹੁਣ? ਠੀਕ ਹੈ ਵੀਰੇ।
ਠੀਕ ਆ ਕਿ ਨਹੀਂ?
ਠੀਕ ਆ, ਇੱਥੇ ਹੀ ਬਣਦੇ ਕੋਈ ਨਾ ਇਹਨੂੰ ਬਣਦੇ।
ਹਾਂਜੀ, ਐ ਨਹੀਂ ਆਪਾਂ।
ਅੱਛਾ, ਤੇ ਇਹ ਠੰਡੀ ਸੀਰਾ ਚੋਣ ਚਾਣ ਨੂੰ?
ਮੈਂ ਕਿਹਾ ਯਾਰ ਆਪਣਾ ਕੋਈ ਪਸ਼ੂ ਲੈ ਜੇ, ਮੈਂ ਕਹਿੰਦਾ ਭਲਾ ਜਵਾਕ ਬੈਠੀ ਜਾਂਦੇ, ਭਲਾ ਜਵਾਕ ਕੋਈ ਬੈਠੀ ਜਾਵੇ ਥੱਲੇ ਦੀ ਨੰਗੀ ਹੀ ਚੋਣ ਲੱਗਾ।
ਠੀਕ ਆ। ਠੀਕ ਆ। ਅੱਛਾ, ਬਣੀ ਬੁਣੀ ਕੋਈ ਵੀਰੇ ਇਹ?
ਇਹ ਹਜੇ ਬਣੀ ਨਹੀਂ, ਇਹ ਰੰਭ ਕੇ ਬਣਦੀ ਆ 3 ਕੁ ਮਹੀਨੇ ਤੋਂ। ਐਤਕੀ ਜਾਣੀ ਕਿ ਡਾਊਨ ਹੋ ਗਈ ਥੋੜੀ ਜਿਹੀ ਜਾਣੀ ਕਿ ਤਾਂ ਕਰਕੇ।
ਠੀਕ ਆ। ਠੀਕ ਆ, ਢਿੱਲੀ ਢੁੱਲੀ ਹੋ ਗਈ।
ਹਾਂਜੀ
ਠੀਕ ਆ ਬਾਈ। ਅੱਛਾ, ਇਹ ਜਾਨਵਰ ਸੀ ਬਾਈ ਦੇ। ਬਾਈ ਨੰਬਰ ਦਈਂ ਕਿਹਨਾਂ ਦੀ ਵੀਰੇ?
ਹਾਂਜੀ, ਨੰਬਰ ਆਪਣਾ ਇੱਕ ਆਹ ਗਾਂ ਮਾੜੀ ਜਿਹੀ ਵਿਖਾ ਦੀ ਯਾਰ, ਇਹ ਵੀ ਤੋਕੜੀ ਆ।
ਵਿਖਾ ਦੇਣਾ। ਆ ਬੈਠੀ ਜਿਹੜੀ ਪਟੇ ਵਾਲੀ ਆ, ਠਾ ਦੇ ਮਾੜੀ ਜੀ ਇਹਨੂੰ ਵੀਰੇ।
ਹਾਂਜੀ ਹਾਂਜੀ, ਉਰਲੀ ਬੈਠੀ ਜੀ। ਹਾਂਜੀ,
ਅੱਛਾ, ਇਹ ਕਿੰਨੇ ਚਿਰ ਦੀ ਸੂਈ ਆ ਬਾਈ?
ਇਹ ਵੀ ਸੂਈ ਨੂੰ 6 ਮਹੀਨੇ ਹੋ ਗਏ ਜੀ।
ਠੀਕ ਹੈ, ਇਹਦੇ ਥੱਲੇ ਦੁੱਧ ਕਿੰਨਾ ਵੀਰੇ?
9-10 ਕਿਲੋ ਦਾ ਦੇ ਦੇ ਥੱਲੇ, 9-10 ਕਿਲੋ।
9-10 ਕਿਲੋ।
ਹਾਂਜੀ, ਇਹ ਵੀ 30 ਦੀ ਦੇ ਦਿਆਂਗੇ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ? 30 ਦੀ ਇਹ ਵੀ?
ਹਾਂਜੀ,
ਠੀਕ ਆ। ਇਹ ਸੂਆ ਦੂਜਾ ਸੂਈ ਹੈ ਕਿ ਤੀਜਾ?
ਨਹੀਂ ਤੀਜਾ।
ਤੀਜਾ ਸੂਆ।
ਹਾਂਜੀ, ਬਣੀ ਇਹ ਵੀ ਟੀਕਾ ਭਰਾਇਆ, ਰੱਬ ਜਾਣਦਾ ਹੁਣ।
ਬਣੀ ਬੁਣੀ ਇਹ ਵੀ ਨਹੀਂ ਹਜੇ ਹੈ। ਠੀਕ, ਕਿੰਨਾ ਟਾਈਮ ਹੋ ਗਿਆ ਹੋਊਗਾ?
ਟੀਕਾ ਭਰਾਏ ਨੂੰ ਟੀਕਾ 5 ਨੂੰ ਭਰਾਇਆ ਤੇ 5 ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। ਠੀਕ ਆ ਬਾਈ।
ਹਾਂਜੀ
ਲੈ ਵੀ ਮਿੱਤਰੋ, ਇਹ ਵੀ ਬਲ ਕਰਮ ਵਾਲੀ ਕਹਿ ਦੂੰ ਤੋਂ ਭਾਵੇਂ ਵੀ ਗੱਬਣ ਦੇ ਵਿੱਚ ਤਾਂ ਬੜੀ ਖੜੀ ਆ ਹਨਾ।
ਹਾਂਜੀ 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 ਹਾਂਜੀ।
ਨਹੀਂ ਤਾਂ 20-22 ਦਿਨਾਂ ਤੋਂ ਗਾਂ ਡਾਟ ਪਾ ਦਿੰਦੀ ਬਾਈ। ਨੰਬਰ
ਪੈਂਦਾ ਯਾਰ ਉਹ ਮਹਾਰਾਜ ਸੱਚੇ ਪਾਤਸ਼ਾਹ ਐਂ ਉਹ ਗੰਤ ਲਿਆ ਰੇਲ ਖੜੀ ਲੈਣ ਦੀ ਅਸੀਂ, ਤੇ ਉਹ ਕਹਿੰਦੇ ਟੀਕਾ ਭਰਾਇਆ ਤੇ ਸਾਡੇ ਕੋਲੇ ਜਦੋਂ ਚੈੱਕ ਕਰਾਈ ਤੇ ਕਹਿੰਦੀ ਹਟ ਪਿੱਛੇ।
ਹਾਂ, ਗੱਬਣ ਹੋ ਜਾਂਦੀ ਬਾਈ। ਅੱਛਾ, ਨੰਬਰ ਦੱਸੀ ਵੀਰੇ ਆਪਣਾ।
ਹਾਂਜੀ, 9914 ਜੀ 41594, 9914 ਜੀ 41594।
ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲਬਾਤ।
ਹਾਂਜੀ
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।
ਹਾਂਜੀ ਹਾਂਜੀ।
ਪਿੰਡ ਹਰਾਜਾ ਤੇ ਜ਼ਿਲ੍ਹਾ ਫਿਰੋਜ਼ਪੁਰ।